ਸਤਿ ਸ਼੍ਰੀ ਅਕਾਲ ਦੋਸਤੋ, ਮੈਂ Husan Dhaliwal, welcome to my YouTube channel. ਤੇ ਅੱਜ ਦਾ ਆਪਣਾ ਟੌਪਿਕ ਹੈਗਾ Cyprus ਦਾ ਕਾਲਾ ਸੱਚ। ਉਹ ਕਿਵੇਂ? Cyprus ਜਦੋਂ ਵੀ ਕੋਈ ਆਉਂਦਾ ਨਵਾਂ, ਚਾਹੇ ਉਹ ਸਟੂਡੈਂਟ ਆ, ਚਾਹੇ ਉਹ ਵਰਕ ਪਰਮਿਟ ਤੇ ਆ, ਅਕਸਰ ਹੀ ਕੋਈ ਨਾ ਕੋਈ ਬੰਦਾ ਠੱਗਿਆ ਜਾਂਦਾ, ਕੋਈ ਨਾ ਕੋਈ ਬੰਦਾ ਕਿਸੇ ਦੇ ਧੱਕੇ ਚੜ੍ਹ ਜਾਂਦਾ ਤੇ ਉਹਦੇ ਪੈਸੇ ਖਰਾਬ ਹੋ ਜਾਂਦੇ ਆ। ਜੇ ਮੰਨ ਲਓ ਕੋਈ ਸਟੂਡੈਂਟ ਆਉਂਦਾ, ਸਾਰਿਆਂ ਨਾਲੋਂ ਪਹਿਲਾਂ ਆ ਕੇ ਉਹਨੇ ਕਰਾਉਣਾ ਹੁੰਦਾ ਰੈਂਟ ਐਗਰੀਮੈਂਟ, ਤੇ ਉਹਦੇ ਵਾਸਤੇ ਤੁਹਾਨੂੰ ਕੋਈ ਨਾ ਕੋਈ ਇੱਦਾਂ ਦੇ ਬੰਦੇ ਮਿਲ ਜਾਣਗੇ ਜਿਹੜੇ ਕਹਿ ਦੇਣਗੇ ਤੁਹਾਡਾ ਅਸੀਂ 150 ਯੂਰੋ, 200 ਯੂਰੋ ਲੈਂਦੇ ਹਾਂ ਤੁਹਾਡੇ ਤੋਂ ਤੇ ਫੀਸ ਹੋਊਗੀ ਤੇ ਅਸੀਂ ਤੁਹਾਡਾ ਕੰਮ ਕਰਾ ਕੇ ਦੇ ਦਾਂਗੇ। ਜਾਂ ਫਿਰ ਮੰਨ ਕੇ ਚੱਲੋ ਤੁਸੀਂ ਬੈਂਕ ਅਕਾਊਂਟ ਖੁਲ੍ਹਾਉਣਾ ਤੇ ਉਹਦੇ ਵਿੱਚ ਕਹਿ ਦਿੰਦੇ ਆ ਵੀ ਸਾਨੂੰ ਦੇ ਦਿਓ 150, 200 ਯੂਰੋ, ਤੁਹਾਡਾ ਬੈਂਕ ਅਕਾਊਂਟ ਪਹਿਲਾਂ ਖੁਲ੍ਹਾ ਦਾਂਗੇ, ਨਹੀਂ ਤੁਹਾਨੂੰ ਪਤਾ ਅਪੁਆਇੰਟਮੈਂਟ ਲੈਣੀ ਪੈਂਦੀ ਆ। ਮੈਂ ਅਕਸਰ ਹੀ ਆਪਦੀ ਵੀਡੀਓ ਦੇ ਵਿੱਚ ਕਹਿਣਾ ਹੁੰਦਾ ਵੀ ਆਪਦਾ ਬੈਂਕ ਅਕਾਊਂਟ ਜਦੋਂ ਖੁਲ੍ਹਾਉਣਾ, ਚਾਹੇ ਤੁਹਾਨੂੰ ਮਿਲੇ ਅਪੁਆਇੰਟਮੈਂਟ ਮਹੀਨੇ ਦੀ, ਚਾਹੇ ਡੇਢ ਮਹੀਨੇ ਦੀ, ਜੋ ਕੰਮ ਕਰਨਾ ਇੱਕ ਨੰਬਰ 'ਚ ਕਰਿਓ, ਕਿਸੇ ਦੇ ਧੱਕੇ ਨਾ ਚੜ੍ਹ ਜਿਓ। ਇਹਦੇ ਪਿੱਛੇ ਦੋ ਬੰਦੇ ਧੱਕੇ ਚੜ੍ਹ ਜਾਂਦੇ ਆ। ਉਹ ਕਿਹੜੇ? ਇੱਕ ਤਾਂ ਉਹ ਜਿਨ੍ਹਾਂ ਨੂੰ ਕੁਛ ਪਤਾ ਨਹੀਂ ਹੁੰਦਾ, ਨਵੇਂ ਆਏ ਹੁੰਦੇ ਆ। ਇੱਕ ਉਹ ਜਿਹੜੇ ਸ਼ਾਰਟਕੱਟ ਅਪਣਾਉਣਾ ਚਾਹੁੰਦੇ ਆ। ਹੁਣ ਨਵੇਂ ਤਾਂ ਉਹ ਜਿੱਦਾਂ ਹੁਣ ਨਵੇਂ ਆਉਂਦੇ ਆ, ਉਹਨਾਂ ਨੂੰ ਕੋਈ ਨੌਲੇਜ ਨਹੀਂ ਹੁੰਦੀ। ਉਹ ਕਿਸੇ ਦੇ ਜਿਹਨੇ ਕਹਿ ਤਾ ਵੀ ਭਈ ਹਾਂ ਮੈਂ ਅਪੁਆਇੰਟਮੈਂਟ ਡੇਢ ਮਹੀਨੇ ਦੀ ਮਿਲਦੀ ਆ, ਲੈ ਤੇਰਾ 7 ਦਿਨਾਂ ਦੇ ਵਿੱਚ, 10 ਦਿਨਾਂ ਦੇ ਵਿੱਚ ਤੇਰਾ ਬੈਂਕ ਅਕਾਊਂਟ ਖੁਲ੍ਹਾ ਦਿੰਦਾ ਮੈਂ, ਮੈਨੂੰ ਇੰਨੇ ਯੂਰੋ ਦੇ ਦੀ, ਹੈ ਨਾ। ਉਹ ਬੰਦਾ ਕੀ ਆ, ਆਪਦਾ ਕੰਮ ਕਰਾਉਣਾ ਚਾਹੁੰਦਾ ਹੁੰਦਾ, ਧੱਕੇ ਚੜ੍ਹ ਜਾਂਦਾ, ਉਹਨੂੰ ਪਤਾ ਨਹੀਂ ਹੁੰਦਾ। ਨੰਬਰ 2 'ਤੇ ਉਹ ਜਿਹੜਾ ਕਹਿੰਦਾ ਮੈਂ ਦਵਾ ਦਵ ਜਲਦੀ ਜਲਦੀ ਆਪਦੇ ਡਾਕੂਮੈਂਟ ਰੈਡੀ ਕਰ ਲਾਂ, ਫਿਰ ਕੰਮ 'ਤੇ ਚੜ੍ਹ ਜੂੰਗਾ, ਸ਼ਾਰਟਕੱਟ ਅਪਣਾਉਂਦੇ ਆ। ਮੈਂ ਇਹੀ ਗੱਲ ਕਹਿਣਾ ਹੁੰਦਾ ਵੀ ਜੋ ਵੀ ਕੰਮ ਕਰਨਾ, ਚਾਹੇ ਮਹੀਨੇ ਦੀ ਥਾਂ 'ਤੇ 10 ਦਿਨ ਉੱਤੇ ਲੱਗ ਜਾਣ, ਆਪਦਾ ਇੱਕ ਨੰਬਰ 'ਚ ਕਰੋ, ਕਿਸੇ ਦੇ ਧੱਕੇ ਨਾ ਚੜ੍ਹੋ। ਤੇ ਫਿਰ ਆਉਂਦਾ ਬਈ ਫਾਊਂਡੇਸ਼ਨ ਵਾਲਿਆਂ ਵਾਸਤੇ, ਜਿਹੜੇ ਹੁਣ ਫਾਊਂਡੇਸ਼ਨ ਜਿਨ੍ਹਾਂ ਤੋਂ ਅੱਗੇ ਐਗਜ਼ਾਮ ਨਹੀਂ ਦਿੱਤਾ ਜਾਂਦਾ, ਕਿਉਂਕਿ ਫਾਊਂਡੇਸ਼ਨ ਕਲੀਅਰ ਫੇਰ ਹੋਊ ਜੇ ਤੁਸੀਂ PTE ਜਾਂ ਆਈਲੈਟਸ ਆਪਦੀ ਸਬਮਿਟ ਕਰਦੇ ਹੋ, ਫਿਰ ਉਹ ਤੁਹਾਡਾ ਕੋਰਸ ਕਲੀਅਰ ਹੋਣਾ, ਫਿਰ ਅੱਗੇ ਤੁਹਾਨੂੰ ਡਿਗਰੀ ਦੇ ਵਿੱਚ ਐਡਮਿਸ਼ਨ ਮਿਲਣੀ ਆ, ਨਹੀਂ ਮਿਲਦੀ ਨਹੀਂ। ਤੇ ਉਹ ਕਈਆਂ ਦਾ ਹੁਣ ਕਲੀਅਰ ਨਹੀਂ ਹੁੰਦਾ, ਫਿਰ ਉਹ ਬੰਦੇ ਧੱਕੇ ਚੜ੍ਹਦੇ ਆ। ਹੁਣ ਉੱਥੇ ਤੁਹਾਨੂੰ ਬੰਦੇ ਮਿਲਣਗੇ ਜਿਹੜੇ ਕਹਿੰਦੇ ਆ ਤੁਹਾਨੂੰ ਅਸੀਂ ਤੁਹਾਡਾ ਟਫਲ, ਆਈਲੈਟਸ ਜਾਂ PTE ਕੁਛ ਇੱਦਾਂ ਤੁਹਾਡਾ ਕਲੀਅਰ ਕਰਕੇ ਦੇ ਦਾਂਗੇ, ਸਾਨੂੰ ਦੇ ਦਿਓ 1000 ਯੂਰੋ, 1500 ਯੂਰੋ, ਹੈ ਨਾ, ਇੱਦਾਂ ਇੱਦਾਂ। ਤੇ ਫਿਰ ਉਹ ਉਹਨਾਂ ਕੋਲੇ ਹੱਲ ਕੋਈ ਹੁੰਦਾ ਨਹੀਂ, ਉਹ ਉਹਨਾਂ ਨੂੰ ਪੈਸੇ ਦਿੰਦੇ ਆ। ਕਈ ਕਈ ਕੰਮ ਬਣ ਜਾਂਦਾ, ਕਈਆਂ ਦਾ ਫਿਰ ਕੀ ਆ, ਪੈਸੇ ਹੋ ਜਾਂਦੇ ਆ ਖਰਾਬ, ਸਮਾਂ ਖਰਾਬ ਹੁੰਦਾ ਗਾ। ਫਿਰ ਆ ਜਾਂਦੇ ਆ ਉਹ ਜਿਹੜੇ ਕਹਿ ਦਿੰਦੇ ਆ ਸਿੱਧੀ ਤੁਹਾਡੀ ਐਡਮਿਸ਼ਨ ਕਰਾ ਦਿੰਦੇ ਆ। ਹੁਣ ਇੱਦਾਂ ਦੇ ਵੀ ਬਥੇਰੇ ਚੱਲ ਪਏ ਜਿਹੜੇ ਕਹਿ ਦਿੰਦੇ ਆ ਤੁਹਾਡੀ ਸਿੱਧੀ ਡਿਗਰੀ 'ਚ ਐਡਮਿਸ਼ਨ ਕਰਾ ਦਿੰਦੇ ਆ, ਫਾਊਂਡੇਸ਼ਨ ਕਲੀਅਰ ਹੋਇਆ ਨਹੀਂ ਹੋਇਆ ਸਭ ਕੁਛ ਅਸੀਂ ਆਪੇ ਕਰ ਦਾਂਗੇ, ਤੁਹਾਡਾ ਆਈਲੈਟਸ ਵੀ ਕਲੀਅਰ ਕਰ ਦਾਂਗੇ, ਤੁਹਾਨੂੰ ਐਡਮਿਸ਼ਨ ਵੀ ਦਵਾ ਦਾਂਗੇ, ਸਾਨੂੰ 3500 ਯੂਰੋ ਦੇ ਦਿਓ, 4000 ਯੂਰੋ ਦੇ ਦਿਓ, ਤੁਹਾਡੀ ਡਿਗਰੀ ਦੀ ਸਾਲ ਦੀ ਫੀਸ ਆ ਗਈ।
ਉਹਦੇ ਵਿੱਚ ਸਾਰੀ ਫੀਸ ਭਰ ਕੇ, ਉਹ ਸਾਰੇ ਇਹ ਜਾਅਲੀ ਬੰਦੇ ਨੇ, ਦੋ ਨੰਬਰ ਵਾਲੇ ਨੇ। ਇਹਨਾਂ ਤੋਂ ਬਚੋ ਜਿੰਨਾ ਬਚ ਹੁੰਦਾ, ਕਿਉਂਕਿ ਇਹਦੇ ਨਾਲ ਤੁਹਾਡਾ ਸਮਾਂ ਖਰਾਬ ਤਾਂ ਹੋਊਗਾ ਹੀ ਹੋਊਗਾ, ਤੁਹਾਡਾ ਸਟੇਟਸ ਵੀ ਖਰਾਬ ਹੋਊਗਾ। ਫਿਰ ਤੁਸੀਂ ਦੋ ਨੰਬਰ 'ਚ ਹੋ ਜਾਓਗੇ, ਮੁੜ ਕੇ ਇੱਥੇ ਤੁਹਾਨੂੰ ਕਿਸੇ ਨੇ ਕੰਮ 'ਤੇ ਨਹੀਂ ਰੱਖਣਾ, ਤੁਹਾਡੇ ਕੋਲੇ ਕੁਛ ਨਹੀਂ ਰਹਿਣਾ, ਕੋਈ ਪ੍ਰੂਫ ਨਹੀਂ ਹੋਣਾ ਵੀ ਅਸੀਂ ਭਾਈ ਇੱਥੇ ਇੱਕ ਨੰਬਰ 'ਚ ਰਹੀ ਜਾਂਦੇ ਹਾਂ। ਤਾਂ ਕਰਕੇ ਕਹਿਣਾ, ਜੋ ਕੰਮ ਕਰਨਾ ਸਹੀ ਤਰੀਕੇ ਨਾਲ ਸਮਾਂ ਲਾ ਕੇ ਕਰੋ, ਕਿਸੇ ਦੇ ਧੱਕੇ ਨਾ ਚੜ੍ਹੋ, ਇਨਫੋਰਮੇਸ਼ਨ ਲੈ ਕੇ ਕਰੋ। ਫਿਰ ਜਿਨ੍ਹਾਂ ਕੋਲੇ ਰਿਲੀਜ਼ ਹੁੰਦੀ ਆ, ਉਹ ਵਿਚਾਰੇ ਧਮਾਤੜ ਵੀ ਡਰਦੇ ਮਾਰੇ ਵੀ ਕਿਤੇ ਸਾਡੀ ਰਿਲੀਜ਼ ਦਾ ਟਾਈਮ ਨਾ ਟੱਪ ਜੇ, ਉਹ ਵੀ ਕਿਸੇ ਏਜੰਟ ਦੇ ਧੱਕੇ ਚੜ੍ਹ ਜਾਂਦੇ ਆ ਵੀ ਹਾਂ ਭਾਈ ਤੈਨੂੰ ਮੈਂ ਰੁਪਈਏ ਦੇ ਦਿੰਦਾ, ਸਾਡਾ ਕੰਮ ਕਰਾ ਦੀ, ਜਾਂ ਉਹ ਇੱਕ ਦੋ ਦਿਨਾਂ ਵਾਸਤੇ ਕਿਤੇ ਕੰਮ 'ਤੇ ਭੇਜ ਦਿੰਦੇ ਆ, ਬਾਅਦ 'ਚੋਂ ਕਹਿੰਦੇ ਆ ਵੀ ਭਾਈ ਤੇਰਾ ਕੰਮ ਨਹੀਂ ਪਸੰਦ ਆਇਆ, ਹੁਣ ਮੈਂ ਕੀ ਕਰ ਸਕਦਾ, ਮੈਂ ਤਾਂ ਤੈਨੂੰ ਕੰਮ 'ਤੇ ਭੇਜਿਆ ਸੀ। ਇੱਦਾਂ ਕਈ ਚੀਜ਼ਾਂ ਹੋ ਜਾਂਦੀਆਂ ਨੇ। ਫਿਰ ਕੰਮ ਚੇਂਜ ਕਰਾਉਣਾ ਓਪਨ ਵਰਕ ਪਰਮਿਟ 'ਤੇ, ਉਹਦੇ ਨਾਂ 'ਤੇ ਕਈ ਠੱਗੀਆਂ ਚੱਲੀ ਜਾਂਦੀਆਂ ਨੇ ਵੀ ਤੁਹਾਡਾ ਕੰਮ ਕਰਾ ਦਾਂਗੇ, ਇੰਨੇ ਯੂਰੋ ਦੇ ਦਿਓ। ਸੋ ਕੁੱਲ ਮਿਲਾ ਕੇ ਦੇਖਿਆ ਜਾਵੇ, ਇਹ ਚੀਜ਼ਾਂ ਬਹੁਤ ਘੱਟ ਲੋਕ ਦੱਸਦੇ ਆ, ਜਿਨ੍ਹਾਂ ਨਾਲ ਠੱਗੀ ਹੋਈ ਹੁੰਦੀ ਆ ਉਹ ਸਾਹਮਣੇ ਨਹੀਂ ਆਉਂਦੇ, ਹੈ ਨਾ, ਹਰ ਇੱਕ ਬੰਦਾ ਡਰਦਾ ਹੁੰਦਾ। ਪਰ ਇਹ ਸੱਚਾਈਆਂ, ਇਹ ਜਿਹੜੀ ਗੱਲ ਹੈਗੀ ਆ, ਇਹ ਸੱਚ ਆ ਅਤੇ ਇਹ ਆਪਾਂ ਨੂੰ ਕੀ ਆ ਦੱਸਣੀ ਚਾਹੀਦੀ ਆ ਵੀ ਅਕਸਰ ਹੀ ਜਿਹੜੇ ਨਵੇਂ ਆਉਂਦੇ ਆ, ਹਰ ਇੱਕ ਬੰਦੇ ਨਾਲ ਕਿਤੇ ਨਾ ਕਿਤੇ ਧੱਕਾ ਹੁੰਦਾ, ਕੋਈ ਨਾ ਕੋਈ ਬੰਦਾ ਠੱਗਿਆ ਜਾਂਦਾ। ਅਤੇ ਜੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਦੱਬ ਕੇ ਕਰ ਦਿਓ ਤਾਂ ਕਿ ਇਹ ਵੀਡੀਓ ਜਿਹੜੇ ਨਵੇਂ ਆ ਰਹੇ ਆ ਉਹਨਾਂ ਤੱਕ ਪਹੁੰਚ ਜੇ, ਉਹ ਨਾ ਕਿਸੇ ਦੇ ਧੱਕੇ ਚੜ੍ਹ ਜਾਣ। ਮੇਰਾ ਮਕਸਦ ਇਹੀ ਹੁੰਦਾ ਵੀ ਵੀਡੀਓ ਬਣਾਉਣ ਦਾ ਵੀ ਬੰਦੇ ਨੂੰ ਨੌਲੇਜ ਮਿਲੇ, ਆ ਕੇ ਇੱਥੇ ਔਖਾ ਨਾ ਹੋਵੇ, ਪੈਸੇ ਨਾ ਖਰਾਬ ਹੋਣ। ਸੋ ਇਹ ਸੀ ਆਪਣੀ ਵੀਡੀਓ, ਲਾਈਕ ਸ਼ੇਅਰ ਕਰ ਦਿਓ ਦੱਬ ਕੇ, ਬਾਕੀ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ 'ਤੇ ਕਰ ਦਿਓ ਕਲਿੱਕ ਜਿਹੜੇ ਨਵੇਂ ਆ, ਤਾਂ ਕਿ ਨਵੀਂ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਅੱਗੇ ਆ ਸਕੇ। ਜਲਦੀ ਮਿਲਦੇ ਆ ਹੋਰ ਸੋਹਣਾ ਟੌਪਿਕ ਲੈ ਕੇ। Thank you so much, bye, take care.